ਤੁਸੀਂ ਨਜਾਇਜ਼ ਕੁੱਕੀ ਸ਼ਰਾਬ ਵੇਚਦੇ ਹੋ ਉਹ ਤੇ ਸਾਡੀ ਉਹ ਸਾਡੇ ਹੀ ਕਿਸੂਰਾ ਸਾਡੇ ਸਿੱਕੇ ਕੋਲ ਜਿਹੜੇ ਵਿੱਚ ਖੋਟੇ ਬੈਠੇ ਨੇ ਐਮਐਲਏ ਸਾਹਿਬ ਮੈਨੂੰ ਨਹੀਂ ਪਤਾ ਵੀ ਉਹ ਕਿਉਂ ਕਹਿ ਰਹੇ ਨਾ ਕੀ ਕਹਿ ਰਹੇ ਨਾ ਪਰ ਉਹਨਾਂ ਕਿਸੇ ਤੋਂ ਥੋੜਾ ਜਿਹਾ ਸਰਚ ਕਰਨ ਪਿੰਡ ਬਾਰੇ ਪਿੰਡ ਧਮੀਰੇ ਵਾਲੀ ਤਾਂ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਵੀ ਉਹਨੂੰ ਨੇਮ ਕਰਾ ਕੇ ਕਰ ਲੈਣ ਸਾਡੇ ਬਾਬਾ ਵੀ ਹੁਣ ਤੱਕ ਦਾਰੂ ਵੇਚਿਆ ਰਿਹਾ ਕਿ ਨਹੀਂ ਤਾਂ ਹੀ ਸਰਕਾਰਾਂ ਤੋਂ ਕੰਮ ਲੈ ਕੇ ਜਗਾ ਤੁਣਾ ਲੜ ਰਹੇ ਕਿਹੜੇ ਨਜਾਇਜ਼ ਨੂੰ ਕਿਸਰਾ ਵੇਚਦੇ ਰਹੇ ਆ ਇਹੇ ਦੇ ਲੋਕ ਜਿੱਤ ਕੇ ਕੀ ਕਰਨਗੇ ਜਿਨ੍ਹਾਂ ਨੇ ਉਹਨੂੰ ਟਿਕਟ ਦਿੱਤੀ ਆ ਹੁਣ ਉਹ ਤੇ ਅੱਠ ਪਰਤੇ ਅੱਜ ਵੀ दारू ਦੇ ਨਹੀਂ ਮੈਂ ਨਰਮੀ ਨਾਲ ਚੱਲਣ ਦੀ ਜ਼ਕੀਰ ਕਰਦੀ ਆ ਮੇਰੇ ਸੰਸਕਾਰ ਨੇ ਕਿ ਅਸੀਂ ਨਿਮਰਤਾ ਦੇ ਨਾਲ ਵੇਚ ਰਹੇ ਆ ਤੇ ਜੇ ਕੋਈ ਵੀ ਲੈਖੇ ਤੇ ਰਹਿਦਾ ਹੋਊਗਾ ਤਾਂ ਮੈਨੂੰ ਫਿਰ ਭਲੇਖੇ ਦੀ ਟਿਕੜੇ ਆਉਂਦੇ ਆਉਂਦੇ ਆ ਐਮਐਲਏ ਬਣੇ ਨਾ ਹੋ ਉਹ ਦੱਸਣ ਦਾ ਸਹੀ ਵੀ ਉਹਨਾਂ ਨੇ ਪਿੰਡ ਲਈ ਕੀ ਕੀਤਾ ਬੰਨਾ ਸਾਰੇ ਦਸਕਾਂ ਦਾ ਧੰਨਵਾਦ ਛੋਟਾ ਧੰਨਵਾਦ ਬਾਈ ਤੇਰੇ ਐਮਐਲਏ ਸਾਹਿਬ ਮੈਨੂੰ ਨਹੀਂ ਪਤਾ ਵੀ ਉਹ ਕਿਉਂ ਕਹਿ ਰਹੇ ਨਾ ਕੀ ਕਹਿ ਰਹੇ ਨਾ ਪਰ ਉਹ ਨਾ ਕਿਸੇ ਤੋਂ ਥੋੜਾ ਜਿਹਾ ਸਰਚ ਕਰ ਲੈਣਾ ਪਿੰਡ ਬਾਰੇ ਪਿੰਡ ਚ ਮੇਰੇ ਬਾਰੇ ਵੀ ਮੈਂ ਕਿਹੋ ਜਿਹਾ ਇਨਸਾਨ ਆ ਮੇਰੀ ਕੀ ਇੱਜ਼ਤ ਆ ਪਿੰਡ ਚ ਕੀ ਮੈਂ ਕੰਮ ਕੀਤੇ ਹੋਏ ਨਾ ਕਿਸੇ ਤੋਂ ਕਿਸੇ ਕਿਸੇ ਕਹੇ ਕਹਾਏ ਇੱਕ ਜਿਨ੍ਹਾਂ ਨੂੰ ਪਤਾ ਨਹੀਂ ਮੈਂ ਉਹਨਾਂ ਬਾਰੇ ਬੋਲਣਾ ਨਾ ਬੋਲਣਾ ਪਰ ਮੇਰਾ ਬੋਲਣਾ ਨਹੀਂ ਬੰਦਦਾ ਪਰ ਐਮਐਲਏ ਸਾਹਿਬ ਨੂੰ ਗਲਤ ਗਮਰਾਹ ਕਰ ਰਹੇ ਨਾ ਉਹਦੇ ਵਿੱਚ ਜਿਹੜੇ ਉਹ ਕਹਿ ਰਿਹਾ ਉਹਨਾਂ ਨੇ ਪਰ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੂੰ ਉਹਨਾਂ ਨੇ ਪਹਿਲਾਂ ਬਹੁਤ ਵੱਡਾ ਉਹਦਾ ਦਿੱਤਾ ਇੱਕ ਬੰਦੇ ਨੂੰ ਉਹਨੂੰ ਨਾਮ ਕਰਾ ਕੇ ਕਰ ਲਿਆ ਨੇ ਸਾਡੇ ਬਾਬਾ ਨਾਗਰੇ ਵੀ ਹੁਣ ਤੱਕ ਦਾਰੂ ਪੀਦਾ ਰਹਿਆ ਕਿ ਨਹੀਂ ਦੂਜੀ ਗੱਲ ਜਿਨ੍ਹਾਂ ਨੇ ਉਹਨੂੰ ਟਿਕਟ ਦਿੱਤੀ ਆ ਹੁਣ ਉਹ ਤੇ ਅੱਠ ਪਰਤੇ ਅੱਜ ਵੀ ਦਾਰੂ ਦੇ ਨਹੀਂ ਜੈ ਜੈ ਪਤਾ ਨਹੀਂ ਐਮਐਲਏ ਸਾਹਿਬ ਨੂੰ ਪਤਾ ਨਹੀਂ ਕਿਉਂ ਨਹੀਂ ਸੁਣਦੇ ਉਹ ਕਿਉਂ ਥੋੜੇ ਇੱਕ ਦੋ ਲੋਕਾਂ ਦੀ ਸੁਣ ਰਹੇ ਹਨ ਮੈਨੂੰ ਨਹੀਂ ਸਮਝ ਆਉਂਦੀ ਐਮਐਲਏ ਬਣੇ ਨਾ ਹੋ ਉਹ ਦੱਸਣ ਤਾਂ ਸਹੀ ਵੀ ਉਹਨਾਂ ਨੇ ਪਿੰਡ ਲਈ ਕੀ ਕੀਤਾ ਮੈਂ ਦੱਸਦਾ ਮੈਂ ਮੇਰੇ ਪਿੰਡ ਲਈ ਕੀ ਕੀਤਾ ਹੋਇਆ ਮੇਰਾ ਪਿੰਡ ਤੇ ਮੇਰੇ ਕੰਮ ਬੋਲਦੇ ਨਾ ਮੈਂ 5 ਸਾਲ ਸਰਪੰਚ ਕੀਤਾ ਕੀਤੀ ਆ ਮੇਰੇ ਪਿੰਡ ਤੇ ਜਾ ਕੇ ਪਿੰਡ ਵਾਲਿਆਂ ਨੂੰ ਪਤਾ ਕਰੋ ਵੀ ਮੈਂ ਕਿਹੜੀ ਕਿਹੜੀਆਂ ਗਲੀਆਂ ਕੀ ਕੁਝ ਕੀਤਾ ਹੋਇਆ ਸਾਡੇ ਪਿੰਡ ਤੇ ਸੀਵਰੇਜ ਪਾਈ ਹੋਈ ਆ ਭਾਈ 95% ਪਿੰਡ ਦੀਆਂ ਗਲੀਆਂ ਮੈਂ ਬਣਾਈ ਨਾ ਮੈਂ ਆਪਣੇ ਪਲੈਨਿੰਗ ਤੇ 5 ਸਾਲ ਤੇ 32 ਗਲੀਆਂ ਬਣਾਈਆਂ ਸੀ ਇਹਨਾਂ ਦੱਸਦਾ ਵੀ ਅੱਜ ਤੱਕ ਤੁਹਾਡੇ ਸਾਰੇ ਹਲਕੇ ਦੀਆਂ ਪੰਚਾਇਤਾਂ ਆਉਣੀਆਂ ਨੇ ਤੁਹਾਡੇ ਨਗਰ ਦੀ ਪੰਚਾਇਤ ਕਰ ਗਈ ਵੱਡਾ ਮੇਟਾਂ ਦੀ ਨਾਲ ਵੀ ਦੱਸੋ ਇਹਨਾਂ ਨੇ ਜੇ ਵਿਚਾਰੀਆਂ ਇਹਨਾਂ ਕੋਈ ਟੋਕਰੀ ਕੋਈ ਮਿੱਟੀ ਦੀ ਛੱਟ ਕੇ ਕੋਟਟ ਭਰ ਲੈਣੀ ਆ ਨਹੀਂ ਤੁਹਾਡੇ ਹੁਣ ਵੋਟਾਂ ਨੂੰ ਆਉਣ ਤੇ ਤੁਹਾਡੇ ਪਿੰਡ ਖੜੀ ਨੇ ਵੋਟਾਂ 'ਚ ਆ ਰੋਹਾਂ ਦੀ ਸੁਣ ਲਓ ਆ ਕ੍ਰਿਸ਼ਨ ਆਕੀ ਨੇ ਟੇਕੜ ਦਿੱਤੀ ਆ ਕਹਿੰਦੇ ਕੀ ਉਹ ਕਰ ਗਿਆ ਇਹਨੇ ਜੇ ਬੈਠਣਾ ਹੁੰਦਾ ਇਹ ਉਹਦੇ ਸਾਥ ਚ ਬੈਠਾ ਹੁੰਦਾ ਮੇਰੇ ਨਾਲ ਆ ਕੇ ਆ ਬੈਠਾ ਆ ਠੀਕ ਆ ਭਾਈ ਤੁਸੀਂ ਨਜਾਇਜ਼ ਪੱਕੀ ਸ਼ਰਾਬ ਵੇਚਦੇ ਹੋ ਬਥੇਰੇ ਘੋੜੇ ਤੇ ਉਹਦੇ ਨੌਕਰਾਂ ਤੇ ਪਰਚੇ ਹੋ ਗਏ ਉਹ ਤੇ ਸਾਡੀ ਉਹ ਸਾਡੇ ਹੀ ਕਸੂਰ ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ ਜਿਹੜਾ ਸਾਡੀ ਸਰਕਾਰ ਦੇ ਬੰਦੇ ਤੋਂ ਕੰਮ ਲੈਂਦੇ ਨੇ ਖੱਬੇ ਸੱਚੇ ਤਾਂ ਉਹਨਾਂ ਦੀ ਹਿੰਮਤ ਕਰਕੇ ਲੈ ਆ ਬੈਠਾ ਅਜੋਹੀ ਸਰਕਾਰ ਨੂੰ ਕੰਮ ਲੈ ਕੇ ਜਗਾਜ ਜੁਣਾ ਲੜ ਰਹੇ ਨੇ ਕਿਹਦੇ ਨਜਾਇਜ਼ ਭੁੱਕੀ ਸਰਾ ਬੇਚਦੇ ਰਹੇ ਆ ਇਹੇ ਦੇ ਲੋਕ ਜਿੱਤ ਕੇ ਕੀ ਕਰਨਗੇ ਇਹਨਾਂ ਨੇ ਕੱਲ ਨੂੰ ਬਦਵਾਸ਼ੀਓ ਕਰਨੀ ਹੈ ਇਹ ਲੋਕ ਕੀ ਕਰਨਗੇ ਜਿੱਤ ਕੇ ਸੋ ਇਹ ਤੁਸੀਂ ਨੱਗਰ ਆ ਤੁਸੀਂ ਸਾਰੇ ਨੱਗਰ ਨੇ ਅੱਗੇ ਪੰਡੋ ਪਾਰਟੀਵਾਦੀ ਖਤਮ ਕਰੀ ਆ ਇਤਫਾਕ ਦਿਖਾਇਆ ਸਾਰਿਆਂ ਨੂੰ ਮੈਂ ਮੈਂ ਤਾਂ ਬਾਰ-ਬਾਰ ਵਧਾਈ ਦੇਨੀ ਆ ਵੀ ਝਨੇੜੀ ਨੂੰ ਮੈਂ ਵਧਾਈ ਦੇਨੀ ਆ ਵੀ ਤੁਸੀਂ ਸਾਰਿਆਂ ਨੇ ਉਪਰਕਤ ਕੇ ਤੁਸੀਂ ਇਕੱਠੇ ਹੋ ਸੋ ਤੁਸੀਂ ਆ ਵੋਟਾਂ ਦੇ ਵੇਲੇ ਇਹ ਚੀਜ਼ ਦਾ ਖਿਆਲ ਰੱਖਿਓ ਕਿ ਜਿਹੜੇ ਦੋ ਬੰਦੇ ਪਿੰਡ ਦੇ ਹਰੇਕ ਕੰਮ ਦੇ ਵਿੱਚ ਉਦੋਂ ਸੜਕ ਦੇ ਵਿੱਚ ਵੀ ਉਹੀ ਦੋ ਬੰਦੇ ਸੀ ਮੂਰੇ ਸੜਕਾਂ ਦਾ ਕੰਮ ਰੋਕਣ ਨੂੰ ਇਹ ਚੀਜ਼ਾ ਤੁਸੀਂ ਹੁਣ ਤੁਸੀਂ ਖਿਆਲ ਰੱਖਿਓ ਵੀ ਉਹੀ ਬੰਦੇ ਅੱਜ ਚੋਣਾਂ 'ਚ ਖੜੇ ਆ ਸੁਖੀ ਆ ਮੁੰਡਾ ਬਾਈ ਇਹਨੂੰ ਪ੍ਰੇਸ਼ਾਨ ਨਾ ਪੁੱਛੋ ਇਹ ਆ ਠੀਕ ਹੈ ਬਾਈ ਕੀ ਨਹੀਂ ਬੋਲਦਾ ਵਿਚਾਰਾ ਇਹਨੂੰ ਮੈਂ ਕੋਈ ਨਹੀਂ ਉਹ ਵੀ ਕਰ ਦੂੰਗੀ ਮੈਂ ਜੱਗ ਜਾਂ ਉਹ ਵੀ ਕਰ ਦੂੰਗੀ ਵੀ ਇਹਦੇ ਨਾਲ ਕੀ ਦਿੱਤੀ ਹੈ ਠੀਕ ਹੈ ਇਹਨਾਂ ਨੂੰ ਮੈਨੂੰ ਲੱਗਦਾ ਵੀ ਧੱਕੇ ਛਾਹੀ ਚੱਲੀ ਜਾਊਗਾ ਮੈਂ ਕਹਿੰਦੀ ਮੇਰੀ ਨਰਮੀ ਆ ਮੈਂ ਨਰਮੀ ਨਾਲ ਚੱਲਣ ਤੇ ਜ਼ਕੀਰ ਕਰਦੀ ਆ ਮੇਰੇ ਸੰਸਕਾਰ ਨੇ ਕਿ ਅਸੀਂ ਨਰਮਤਾ ਦੇ ਨਾਲ ਵਚਨ ਰਿਆ ਤੇ ਜੇ ਕੋਈ ਵੀ ਲੇਖੇ ਤੇ ਰੰਦਾ ਆਊਗਾ ਤਾਂ ਮੈਨੂੰ ਫਿਰ ਕੋਈ ਲੇਖੇ ਵੀ ਕੱਢਣੇ ਆਉਂਦੇ ਨੇ ਸੋ ਇਹਨਾ ਆ ਬਾਈਆਂ ਬੈਠੀਆਂ ਨੇ ਇਹ ਇਹਨਾਂ ਦੀ ਕੋਈ ਮੇਰੇ ਨਾਲ ਥੋੜੀ ਨਰਾਜ਼ਗੀ ਆ ਇਹਨਾਂ ਦੀ ਨਰਾਜ਼ਗੀ ਕੀ ਆ ਵੀ ਟਟੋ-ਟਟਾ ਇਹਨਾਂ ਨੇ ਨਰੇਗਾ ਚ ਕੰਮ ਕਰਨਾ ਕੋਈ ਇਹ ਖਰਾਬ ਨਹੀਂ ਮੰਗਦੀ ਇਹ ਮਜ਼ਦੂਰੀ ਮੰਗਦੀਆਂ ਨੇ ਵੀ ਸਾਨੂੰ ਮਿਹਨਤ ਕਰਨ ਦਾ ਸਾਨੂੰ ਮਰੇਗਾ ਚ ਕੰਮ ਦੇ ਦੋ ਸੀ ਕੰਮ ਕਰ ਲਾਂਗੇ ਆ ਜੀ ਇਹਨਾਂ ਨਾਲ ਬੇਤਕਰਾ ਕਰਕੇ ਲੈ ਇਹਨਾਂ ਨੂੰ ਮਾਰ ਕਰਦੇ ਆ ਆ ਬੇਟੀ ਉਹਨੂੰ ਪੁੱਛੋ ਕਿ ਭਲੀ ਸਾਡਾ ਕੀ ਕੰਮ ਹੈ ਠੀਕ ਹੈ ਤੈਨੂੰ ਬਿਨਾ ਵੋਟਾਂ ਤੈਨੂੰ ਕਿਸੇ ਤੋਂ ਵੋਟਾਂ ਮੰਗਣੀਆਂ ਨਹੀਂ ਪਈਆਂ ਬਾਹਰ ਕਰਕੇ ਤੂੰ ਐਂ ਕਰਦਾ ਇਹਨਾਂ ਦੇ ਪਿੰਡ ਤੇ 2 ਲੱਖ ਮਾਰੀ ਆ ਕੋਈ ਨਹੀਂ ਮੈਂ ਮੈਂ ਬਿੜੀ ਨੂੰ ਕਹਿੰਦੀ ਆ ਆ ਮੈਡੀਕਲ ਨੂੰ ਕਹੂੰਗੀ ਕਹਾਂ ਕਿ ਮੈਂ ਕਰਾਉਣਿਆ ਕੋਈ ਨਹੀਂ ਤੁਸੀਂ ਮੈਨੂੰ ਵੇਟ ਦੇ ਦਿਓ ਸਾਂਝਾ ਬੰਦਾ ਦਿਓ ਕਿਸੇ ਪਾਰਟੀ ਦਾ ਬੰਦਾ ਨਾ ਦਿਓ ਕਿਸੇ ਵੀ ਪਾਰਟੀ ਦਾ ਮੈਨੂੰ ਸਾਡਾ ਝਾੜੂ ਵਾਲਾ ਵੀ ਲੱਗਦਾ ਸਾਂਝਾ ਬੰਦਾ ਹੋਵੇ ਜਿਹੜਾ ਸਾਰਿਆਂ ਨੂੰ ਬਰਾਬਰ ਕੰਮ ਦੇ ਸਾਰਿਆਂ ਨੂੰ ਬਰਾਬਰ ਕੰਮ ਮਿਲੇ ਤੁਸੀਂ ਕੰਮ ਕਰੋ ਤੁਸੀਂ ਅਸੀਂ ਕਿਹੜਾ ਪੇਸ਼ੇ ਤੋਂ ਦੇਣੇ ਨੇ ਤੁਹਾਡੀ ਮਿਹਨਤ ਆਇਆ ਦੀ ਬਾਹਰੋਂ ਆਪਣੇ ਬੰਦੇ ਦਾ ਬੰਦਾ ਕੱਟ ਚੇਤਤ ਮਨ ਤੋਂ ਬਖਰਮ ਹੋਇਆ ਲਿਖਦਾ ਉਹ ਬੋਲ ਦੇ ਕੇ ਪਤਾ ਅਜੀ ਫੋਨ ਉਹਨਾਂ ਆਪਣੀਆਂ ਗਲੀਆਂ ਸੋਈ ਜਾਂਦੇ ਨੇ ਸੁਣੀ ਹੋਇਆ ਉਹ ਬੋਲ ਪਾਸਾ ਪਾਉਂਦੇ ਉਹ ਬੋਲ ਜਾਂਦੇ ਸਾਡੇ ਕੋਲ ਤਾਂ ਅਜੇ ਨਹੀਂ ਗੱਲਰੀ ਦੀ ਵੀ ਵੀ ਉਹਨਾਂ ਆਪਣੀਆਂ ਗਲੀਆਂ ਸ਼ੁਰੂ ਕਰ ਲਈ ਉਹਨਾਂ ਨੇ ਮੈਂ ਦੇਖੋ ਗਰਾਊਂਡ ਤੇ ਗਰਾਊਂਡ ਵਾਸਤੇ ਮੁੰਡੇ ਖੜੇ ਨੇ ਇਹਨਾਂ ਨੇ ਖੇਡਾਂ ਨੂੰ ਗਰਾਊਂਡ ਦੇ ਕੇ 25 ਲੱਖ ਰੁਪਏ ਲੈ ਕੇ ਕੰਮ ਸ਼ੁਰੂ ਕਰਾ ਦੇਈ ਮੇਰੇ ਕਰਨ ਨਾਲ ਅੱਜ ਕਿਤੇ ਤੁਸੀਂ ਜੋ ਮੇਰੀ ਪਨੀਰ ਕਿਟੂ ਕਿ ਲਈਏ ਹੋ ਤੇ ਚਾਹੁੰਦੇ ਹੋ ਆ ਸੜਕ ਤੇ ਤੁਸੀਂ ਡਿਊਟੀ ਲਈਏ ਕੋਈ ਗੱਲ ਨਹੀਂ ਉਹ ਸੜਕ ਦਾ ਜਿੱਦਣ ਨਿਪਟ ਜੂਗਾ ਤੁਸੀਂ ਕਹਿਣਾ ਵੀ ਜਿੱਥੇ ਹੈਗਾ ਉੱਥੇ ਨਾਦੋਂ ਮੈਂ ਬਣਾ ਦੂੰ ਮੈਨੂੰ ਅੱਜ ਅੱਜ ਕਲੀਅਰ ਨਾਦੋਂ ਕੜ ਕੇ ਰੋਤੇ ਪੱਥਰ ਪੈ ਜੂਰ ਮੈਂ ਕੰਮ ਮੁਝਵਾਦਾਂ ਆਹ ਸੜਕ ਦਾ ਦੋ ਵੀ ਇਹਦਾ ਪਰਖਾਰ ਆ ਜੂਗਾ ਜਨਪਰੀ ਦੇ ਪਹਿਲੇ ਆਪੇ ਤੁਹਾਡੀ ਸਭ ਤੋਂ ਵੱਡੀ ਸ਼ੁਰੂ ਹੋ ਜੂਗੀ